ਤੇ ਦੇਸ਼ ਭਰ ਵਿੱਚ ਚੋਣ ਜਾਬਤਾ ਲਾਗੂ ਹੈ, ਪਰ ਇਸ ਦੇ ਬਾਵਜੂਦ ਵੀ ਸ਼ਰਾਬ ਅਤੇ ਹੋਰ ਤਸਕਰੀ ਧੜੱਲੇ ਨਾਲ ਜਾਰੀ ਹੈ। ਅਜਿਹੇ ਵਿੱਚ ਹੁਣ ਪੁਲਿਸ ਨੇ ਅੰਗਰੇਜ਼ੀ ਸ਼ਰਾਬ ਨਾਲ ਭਰੇ ਦੋ ਟਰੱਕਾਂ ਨੂੰ ਬਰਾਮਦ ਕੀਤਾ ਹੈ। ਇਸ ਟਰੱਕ ਵਿੱਚ ਨੌਂ ਸੌ ਪੇਟੀਆਂ ਬੀਅਰ ਦੀਆਂ ਅਤੇ ਪੰਜ ਸੌ ਪੇਟੀਆਂ ਅੰਗਰੇਜ਼ੀ ਸ਼ਰਾਬ ਦੀਆਂ ਬਰਾਮਦ ਕੀਤੀਆਂ ਗਈਆਂ ਨੇ।
ਉਹ ਨੌਂ ਸੌ ਹੈ, ਉਹ ਨੌਂ ਸੌ, ਉਹ ਤਾਂ ਨੌਂ ਸੌ। ਹਾਂ।
ਦਰਅਸਲ ਫਿਰੋਜ਼ਪੁਰ ਦੀ ਗੁਰੂ ਹਰਸਹਾਏ ਪੁਲਿਸ ਨੇ ਅੰਗਰੇਜ਼ੀ ਸ਼ਰਾਬ ਨਾਲ ਭਰੇ ਦੋ ਟਰੱਕ ਫੜੇ ਨੇ, ਜੋ ਪੰਜਾਬ ਦੇ ਮੁਕਤਸਰ ਸਾਹਿਬ ਤੋਂ ਬਠਿੰਡਾ ਵੱਲ ਲਿਆਂਦੇ ਜਾ ਰਹੇ ਸੀ। ਪੁਲਿਸ ਮੁਤਾਬਕ ਇਸ ਵਿੱਚ ਕਰੀਬ ਪੰਦਰਾਂ ਸੌ ਤੀਹ ਪੇਟੀਆਂ ਬਰਾਮਦ ਕੀਤੀਆਂ ਗਈਆਂ ਨੇ।
ਉਪਲਬਧੀ ਰਾਤੀ ਕਾਫੀ ਵੱਡੀ ਮੱਲ ਮਾਰੀ ਹੈ ਗੁਰੂ ਸਾਹਿਬ ਪੁਲਿਸ ਨੇ ਜੀ।
ਰਾਤ ਨੂੰ ਇੱਕ ਸਾਨੂੰ ਖੁਫੀਆ ਤੌਰ ਤੇ ਮੈਸੇਜ ਆਇਆ ਵੀ ਦੋ ਟਰੱਕ ਲੋਡ ਹੋ ਕੇ ਬ- ਬਠਿੰਡਾ ਸਾਈਡ ਨੂੰ ਜਾ ਰਹੇ ਆ, ਤੇ ਜਦੋਂ ਅਸੀਂ ਨਾ ਉੱਥੋਂ ਚੈੱਕ ਕੀਤਾ ਤੇ ਦੋ ਟਰੱਕ ਸਾਨੂੰ ਮਿਲ ਗਏ। ਇਹ ਘੱਟ ਘੱਟ ਤੋਂ ਘੱਟ ਪੰਦਰਾਂ ਸੌ ਤੀਹ ਪੇਟੀਆਂ, ਨੌਂ ਸੌ ਪੇਟੀ ਬੀਅਰ ਆ, ਬਾਕੀ ਵਿਸਕੀ ਆ।
ਇਹ ਕਿੱਧਰ ਜਾ ਰਹੀ ਸੀ? ਇਹਨਾਂ ਨੇ ਕੋਈ ਡਾਕੂਮੈਂਟ ਦਿਖਾਏ ਤੁਹਾਨੂੰ?
ਨਹੀਂ, ਮੁਕਤਸਰ ਜਾ ਰਹੀ ਸੀ। ਇੱਥੋਂ ਅ, ਗੋਲੂ ਕੇ ਮੋੜ ਤੋਂ ਨਾਲ ਲੋਡ ਕੀਤੀ ਆ ਤੇ ਇਹਨਾਂ ਕੋਲ ਕੋਈ ਡਾਕੂਮੈਂਟ ਨਹੀਂ ਪੇਸ਼ ਨਹੀਂ ਕਰ ਸਕੇ ਸਾਨੂੰ, ਇਸ ਕਰਕੇ ਇਹਨਾਂ ਦੇ ਐਕਸਾਈਜ਼ ਐਕਟ ਦਾ ਪਰਚਾ ਦੇ ਦਿੱਤਾ।
ਉਧਰ ਪੁਲਿਸ ਨੇ ਦੋਵਾਂ ਟਰੱਕਾਂ ਨੂੰ ਕਾਬੂ ਕਰਕੇ ਆਬਕਾਰੀ ਐਕਟ ਦੇ ਅਧੀਨ ਮੁਕੱਦਮਾ ਦਰਜ ਕਰ ਲਿਆ ਹੈ ਅਤੇ ਅਗਲੀ ਜਾਂਚ ਵਿੱਢ ਦਿੱਤੀ ਗਈ ਹੈ। ਪੁਲਿਸ ਦਾ ਮੰਨਣਾ ਹੈ ਕਿ ਇਹ ਸ਼ਰਾਬ ਵੋਟਾਂ ਵਿੱਚ ਵੋਟਰਾਂ ਨੂੰ ਲੁਭਾਉਣ ਲਈ ਵਰਤੀ ਜਾ ਸਕਦੀ ਸੀ। ਫਿਲਹਾਲ ਪੁਲਿਸ ਜਾਂਚ ਵਿੱਚ ਕੀ ਨਿਕਲਦਾ ਹੈ, ਇਹ ਦੇਖਣਾ ਲਾਜ਼ਮੀ ਹੋਵੇਗਾ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.